ਢਾਇਆ ਕੁਛ ਵੀ ਸਾਡੇ ਤਾਂ ਨਾਲ ਕਿ ਸਾਡਾ ਤਾਂ ਨਾਂ ਲਿੱਤਾ ਹੈ ਉਨੱਤੀ ਚ ਨਾ ਸਾਡਾ ਡਰਾਈਵਰ ਫੜਿਆ ਗਿਆ ਸੀਗਾ, ਸਾਡੇ ਗੱਡੀ ਨਾਂ ਸੀਗੀ ਤਾਂ ਕਰਕੇ ਸਾਡਾ ਨਾਂ ਲਿੱਤਾ ਗਿਆ। ਉਸ ਪਰ
ਤੁਹਾਡੇ ਕਹਿਣ ਮੁਤਾਬਕ ਜਿਹੜਾ ਡਰਾਈਵਰ ਫੜਿਆ ਗਿਆ, ਡਰਾਈਵਰ ਦੇ ਕੋਲ ਜੋ ਵੀ ਸੀਗਾ ਨਸ਼ੀਲਾ ਪਦਾਰਥ,
ਡਰਾਈਵਰ ਨੇ ਸਾਡਾ ਨਾਂ ਲੈਤਾ, ਇਸ ਕਰਕੇ ਸਾਡੇ ਤੋਂ ਪਰਚਾ ਹੋ ਗਿਆ। ਸਾਡੇ ਕੋਲ ਕੋਈ ਬਰਾਮਦੀ ਨਹੀਂ ਹੋਈ, ਸਿਰਫ ਡਰਾਈਵਰ ਤੇ ਹੋਈ ਸੀਗੀ, ਸਾਰਾ ਕੁਝ ਡਰਾਈਵਰ ਦਾ ਹੀ ਸੀਗਾ।
ਸਾਡਾ ਮੁੰਡਾ ਜੇਲ੍ਹ
ਤੇ ਜੇਲ੍ਹ ਵੀ ਕੱਟਿਆ, ਸਾਰਾ ਕੁਝ ਕਰਿਆ ਆ। ਇਹ ਨਜਾਇਜ਼ ਧੱਕਾ ਹੋਇਆ ਵੀਰੇ ਸਾਡੇ ਨਾਲ।
ਜੇਲ੍ਹ ਕਦੋਂ ਕੱਟ ਕੇ ਆਇਆ? ਜਿਹੜਾ ਪਹਿਲਾਂ
ਇੱਕ ਸਾਲ ਹੋ ਗਿਆ ਵੀਰੇ, ਹਾਂਜੀ, ਉੱਨੀ ਮਾਰਚ ਦਾ ਗਿਆ ਹੋਇਆਗਾ ਪਿਛਲੇ ਸਾਲ ਦਾ, ਚੌਵੀ ਦਾ।
ਪਹਿਲਾਂ ਜੇਲ੍ਹ ਕੱਟ ਕੇ ਆਇਆ।
ਹਾਂ।
ਤੇ ਜਿਹੜਾ ਹੁਣ ਵਾਲਾ ਮਕਾਨ ਹੈ, ਤੁਸੀਂ ਕਹਿੰਦੇ ਵੀ ਤੁਸੀਂ ਲੋਨ ਵਗੈਰਾ ਦੇ
ਲੋਨ ਚੱਲ ਰਿਹਾ ਵੀਰੇ, ਸਾਰੇ ਡਾਕੂਮੈਂਟ ਹੈ ਜੀ।
ਚੱਲ ਰਹੇ ਜੀ? ਹੋਰ ਕੋਈ ਪਰਚੇ ਚੱਲ ਰਹੇ?
ਕੋਈ ਨਹੀਂ ਜੀ ਪਰਚਾ, ਇਹੀ ਇਹੀ ਪਰਚਾ ਹੈਗਾ ਜੀ ਇੱਕੋ ਹੀ, ਬਾਕੀ ਸਾਰਾ ਓਕੇ ਜੀ।
ਇੱਕੋ ਹੀ ਪਰਚਾ?
ਹਾਂਜੀ ਹਾਂਜੀ।
ਹੋਰ ਤਾਂ ਨਹੀਂ ਪਰਚਾ?
ਨਹੀਂ।
ਕਾਹਦਾ ਪਰਚਾ ਜੀ?
ਇਹ ਹੀ ਆ, ਭੁੱਕੀ ਦਾ ਗੱਡੀ ਫੜੀ ਗਈ ਸੀ ਆਪਣੀ ਬਾਰਾਂ ਚੱਕੀ।
ਡਰਾਈਵਰ ਨੇ ਪਵਾਇਆ।
ਠੀਕ ਠੀਕ ਹੈ ਜੀ, ਧੰਨਵਾਦ।
ਚਲੋ।
ਜੋ ਕਿ ਅ, ਇੱਕ ਆਪਣਾ ਕਮੇਟੀ ਦੀ ਜਿਹੜੀ ਜਗ੍ਹਾ ਤੇ ਨਜਾਇਜ਼ ਕਬਜ਼ਾ ਕਰਕੇ ਬੈਠਾ ਸੀਗਾ ਇੱਥੇ। ਸੋ ਈਓ ਮਲੌਦ ਕਮੇਟੀ ਵੱਲੋਂ ਇਹਨਾਂ ਦੇ ਕੇਸ ਜਿਹੜਾ ਐਕਸ਼ਨ ਲਿਆ ਗਿਆ, ਅਸੀਂ ਉਹਨਾਂ ਦੀ ਸਪੋਰਟ ਤੇ ਨਾਲ ਆਏ ਆ। ਉਹਦਾ ਜਿਹੜਾ ਬਿਲਡਿੰਗ ਡਿਮੋਲਿਸ਼ ਕੀਤੀ ਜਾ ਰਹੀ ਜਿਹੜੀ ਇਲੀਗਲ ਤਰੀਕੇ ਨਾਲ ਉਹਨੇ ਬਣਾਈ ਹੈ।
ਸਰ, ਕਿੰਨੇ ਕੁ ਮੁਕੱਦਮੇ ਦਰਜ ਨੇ ਇਹਨਾਂ ਦੇ ਹੁਣ ਤੱਕ ਦਾ ਰਿਕਾਰਡ?
ਇੱਥੇ ਹੁਣ ਤੱਕ ਤਿੰਨ ਮੁਕੱਦਮੇ ਦਰਜ ਨੇ ਜੀ, ਔਰ ਜਿਹੜੇ ਆ ਬਾਕੀ ਇਹ ਅ, ਜੇਲ੍ਹ ਤੋਂ ਅਜੇ ਦੋ ਦਿਨ ਪਹਿਲਾਂ ਹੀ ਛੁੱਟ ਕੇ ਆਇਆ ਤੇ ਹੁਣ ਫਰਦਰ ਸਾਡੀ ਜਿਹੜਾ ਇਹ ਹੈਗਾ ਸਰਵੇਲੈਂਸ ਤੇ ਹੋਇਆ।
ਸਰ, ਕਿਹੜੇ ਕਿਹੜੇ ਨੇ, ਕੀ ਤਸਕਰੀ ਕਰਦਾ ਸੀਗਾ ਜੀ?
ਇਹ ਭੁੱਕੀ ਔਰ ਅਫੀਮ ਦੇ ਪਰਚੇ ਦਰਜ ਨੇ ਜੀ ਇੱਥੇ ਐਨਡੀਪੀਐਸ ਦੇ, ਔਰ ਪੰਜ ਸੌ ਗ੍ਰਾਮ ਅ, ਅਫੀਮ, ਭੁੱਕੀ ਸੱਠ ਕਿਲੋ, ਚੁਰੰਜਾ ਕਿਲੋ, ਇਦਾਂ ਅਲੱਗ-ਅਲੱਗ ਇੱਥੇ ਪਰਚੇ ਦਰਜ ਨੇ ਔਰ ਮਲੌਦ ਥਾਣੇ 'ਚ ਪਰਚੇ ਦਰਜ ਨੇ ਇੱਥੇ।
ਕੀ ਵਾਰਨਿੰਗ ਦੇਣਾ ਚਾਹੁੰਦਾ ਹਾਲੇ ਜਿਹੜੇ ਨਸ਼ਾ ਸਮਗਲਰ ਨੇ, ਲਗਾਤਾਰ ਜਿਹੜਾ ਐਕਸ਼ਨ ਵੀ ਹੋ ਰਿਹਾ ਤੇ ਹਾਲੇ ਵੀ ਜਿਹੜੇ ਲੁਕ ਛਿਪ ਕੇ ਕਰਦੇ?
ਦੇਖੋ ਜੀ, ਨ- ਨਸ਼ਾ ਸਮਗਲਰਾਂ ਨੂੰ ਇਹੀ ਆ ਕਿ ਜਿਹੜਾ ਇਹ ਰੰਗਲਾ ਪੰਜਾਬ, ਇਹਨੂੰ ਰੰਗਲਾ ਹੀ ਰਹਿਣ ਦਿੱਤਾ ਜਾਵੇ। ਸੋ ਇਸ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਆ, ਇਹਦਾ ਸਾਰੇ ਸਗੋਂ ਸਮਾਜ ਦਾ ਸਾਥ ਦੇਣ, ਬੱਚਿਆਂ ਨੂੰ, ਜਿਹੜਾ ਨੌਜਵਾਨ ਪੀੜ੍ਹੀ ਨੂੰ ਚੰਗੀ ਸੇਧ ਮਿਲੇ, ਨਸ਼ਿਆਂ ਤੋਂ ਮੁਕਤ ਕੀਤਾ ਜਾਵੇ। Thank you.
ਜੀ ਸਾਹਿਬ, ਕੀ ਪ੍ਰੋਸੀਜਰ ਰਿਹਾ ਇਹਨੂੰ ਤੁਹਾਨੂੰ?
ਸੀ ਇਹਨਾਂ ਨੇ ਬੜਾ ਮੇਜਰ ਵਾਇਓਲੇਸ਼ਨ ਕੀਤੀ ਹੋਈ ਸੀ ਤੇ ਮਿਊਨਿਸਪਲ ਐਕਟ ਦੀ ਉਲੰਘਣਾ ਤਹਿਤ ਬਿਲਡਿੰਗ ਬਾਇਲਾਜ਼ ਦੀ ਮੇਜਰ ਵਾਇਓਲੇਸ਼ਨ ਸੀਗੀ। ਉਸ ਵਾਇਓਲੇਸ਼ਨ ਦੇ ਵਾਸਤੇ ਅਸੀਂ ਇਹਨੂੰ ਚਾਰ ਨੋਟਿਸਸ ਜਿਹੜੇ ਮਿਊਨਿਸਪਲ ਐਕਟ ਦੇ ਤਹਿਤ ਬਿਲਡਿੰਗ ਬਾਇਲਾਜ਼ ਦੇ ਅਗੇਂਸਟ ਅਸੀਂ ਭੇਜੇ ਸੀਗੇ ਔਰ ਇਹਨਾਂ ਨੂੰ ਕਿਹਾ ਗਿਆ ਸੀ ਵੀ ਆਪਣੇ ਲੈਵਲ ਦੇ ਉੱਪਰ ਵਾਇਓਲੇਸ਼ਨ ਠੀਕ ਕੀਤੀ ਜਾਵੇ, ਬਟ ਇਹਨਾਂ ਨੇ ਕੋਈ ਵੀ ਇਹਦੇ ਵਿੱਚ ਐਕਸ਼ਨ ਨਹੀਂ ਲਿਆ। ਅਲਟੀਮੇਟਲੀ ਸਾਨੂੰ with the help of police protection we have brought this to the conclusion. ਜਿਹੜੀ ਐਕਸਟਰਾ ਡਿਮੋਲੀਸ਼ਨ ਕੀਤੀ ਹੋਈ ਹੈ, ਉਹ ਅਸੀਂ ਇਹਨਾਂ ਦੀ ਤੋੜ ਕੇ ਅ, ਜਿਹੜਾ ਹੈਗਾ ਉਹ ਸਰਕਾਰੀ ਜਗ੍ਹਾ ਜਿਹੜੀ ਹੈਗੀ ਹੈ ਉਹਨੂੰ ਇੱਥੋਂ ਕਰਵਾ ਰਹੇ ਹਾਂ।
ਕਿੰਨੀ ਕੁ ਜਗ੍ਹਾ ਜਿਹੜੀ ਅੱਜ ਡਿਮੋਲਿਸ਼?
ਔਰ ਇਹਨਾਂ ਦੀ ਵੈਸੇ ਤਾਂ ਸਾਰਾ ਨਕਸ਼ਾ ਜਿਹੜਾ ਹੈਗਾ, ਜਿੰਨਾ ਵੀ ਇਹਨਾਂ ਨੇ ਕੰਸਟਰਕਟ ਕੀਤਾ ਹੋਇਆ, that is all under unplanned area. ਕੋਈ ਵੀ ਇਹਨਾਂ ਨੇ ਨਕਸ਼ਾ ਨਹੀਂ ਪਾਸ ਕਰਵਾਇਆ ਹੋਇਆ ਤੇ ਇਹਦੇ ਵਿੱਚੋਂ ਫਰੰਟ ਜਿਹੜੀ ਸ- ਗਲੀ ਹੈ ਸਾਰੀ ਕਬਜ਼ਾ ਕੀਤੀ ਹੋਈ ਹੈ, ਉਹ ਸਾਰੀ ਅਸੀਂ ਡਿਮੋਲਿਸ਼ ਕਰਾਂਗੇ। ਔਰ ਪਿੱਛੇ ਇੱਥੇ ਪਸ਼ੂ ਬੰਨੇ ਹੋਏ ਇਹਨਾਂ ਨੇ, ਉਹਦਾ ਮਿਊਨਿਸਪਲ ਸੋਲਿਡ ਵੇਸਟ ਐਕਟ ਦੇ ਤਹਿਤ ਵੀ ਇਹਨਾਂ ਨੇ ਬਹੁਤ ਜ਼ਿਆਦਾ ਵਾਇਓਲੇਸ਼ਨ ਕੀਤੀ ਹੋਈ ਹੈ। ਗੋਬਰ ਵਗੈਰਾ ਸਾਰਾ ਮਿਊਨਿਸਪਲ ਵੇਸਟ ਦੇ ਵਿੱਚ ਸਿੱਟ ਕੇ ਤੇ ਸੀਵਰ ਵਿੱਚ ਪਾਉਂਦੇ ਆ ਤੇ ਇਹਨਾਂ ਦੀ ਬਿਲਡਿੰਗ ਜਿਹੜੀ ਹੈ ਆਲਮੋਸਟ ਪੰਜਾਹ ਪਰਸੈਂਟ ਦੇ ਆਸ-ਪਾਸ ਡਿਮੋਲਿਸ਼ ਕੀਤੀ ਜਾਏਗੀ। Thank you.